ਜ਼ਿਲ੍ਹਾ ਮਾਲੇਰਕੋਟਲਾ ਦੀ ਵੱਡੀ ਈਦਗਾਹ ਵਿਖੇ ਮੁਸਲਿਮ ਭਾਈਚਾਰੇ ਵੱਲੋਂ ਈਦ ਦੇ ਪਵਿੱਤਰ ਤਿਉਹਾਰ ਨੂੰ ਮੁੱਖ ਰੱਖਦਿਆਂ ਈਦ ਦੀ ਨਮਾਜ਼ ਅਦਾ ਕੀਤੀ ਗਈ। ਇਸ ਸਮੇਂ ਖੇਡ ਮੰਤਰੀ ਮੀਤ ਹੇਅਰ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੇ ਮਾਤਾ ਹਰਪਾਲ ਕੌਰ ਵੱਲੋਂ ਸਮੁੱਚੇ ਮੁਸਲਿਮ ਭਾਈਚਾਰੇ ਨੂੰ ਈਦ ਮੁਬਾਰਕ ਦਿੱਤੀ ਗਈ ਅਤੇ ਸਮੂਹ ਭਾਈਚਾਰੇ ਵੱਲੋਂ ਉਹਨਾਂ ਦਾ ਇਸ ਤਿਉਹਾਰ ਵਿੱਚ ਸ਼ਰੀਕ ਹੋਣ ਤੇ ਧੰਨਵਾਦ ਕੀਤਾ ਗਿਆ।
ਦੇਖੋ, ਮੈਂ ਅੱਜ ਦੇ ਇਸ ਪਵਿੱਤਰ ਦਿਨ ਦੀਆਂ ਸਾਰੇ ਮਲੇਰਕੋਟਲੇ ਦੇ ਮੁਸਲਮਾਨ ਭਾਈਚਾਰੇ ਨੂੰ ਤੇ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਾਰੇ ਭਾਈਚਾਰੇ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਵਧਾਈ ਦਿੰਦਾ। ਤੇ ਇਸ ਦਿਨ ਦਾ ਬੜੀ ਬੇਸਬਰੀ ਨਾਲ ਜਿਹੜਾ ਇੰਤਜ਼ਾਰ ਉਹ ਕੀਤਾ ਜਾਂਦਾ। ਮੈਂ ਉੱਪਰੋਂ ਵੀ ਕਿਹਾ, ਮੇਰੇ ਕਿਉਂਕਿ ਬਚਪਨ ਤੋਂ ਬੜੇ ਦੋਸਤ ਮੁਸਲਮਾਨ ਸੀ, ਪਹਿਲਾਂ ਚਲੋ ਉਹਨਾਂ ਨੂੰ ਇਕੱਲਿਆਂ ਨੂੰ ਵਧਾਈ ਦਿੰਦੇ ਸੀ। ਸੋ ਅੱਜ ਮੈਂ ਖੁਸ਼ਕਿਸਮਤ ਆ ਕਿ ਮੈਨੂੰ ਇੱਥੇ ਆ ਕੇ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਜਿਹੜਾ ਭਾਈਚਾਰਾ ਆਇਆ ਹੋਇਆ ਸੀ, ਸਾਰਿਆਂ ਦੇ ਨਾਲ ਗੱਲ ਸਾਂਝੀ ਕਰਨ ਦਾ, ਸਾਰਿਆਂ ਨੂੰ ਜਿਹੜਾ ਵਧਾਈ ਦੇਣ ਦਾ ਮੌਕਾ ਮਿਲਿਆ। ਤੇ ਉਸ ਤੋਂ ਵੱਡੀ ਗੱਲ ਜਿਹੜੀ ਮੈਂ ਮਹਿਸੂਸ ਵੀ ਕਰਦਾ ਤੇ ਤੁਸੀਂ ਵੀ ਸਾਰੇ ਮਹਿਸੂਸ ਕਰਦੇ ਹੋਵੋਗੇ ਕਿ ਜਿਹੜਾ ਸਾਂਝੀ ਵਾਰਤਾ ਵਾਲਾ ਮੈਸੇਜ ਸਾਡੇ ਧਰਤੀ ਤੇ ਸਾਡੇ ਗੁਰੂਆਂ ਪੀਰਾਂ ਵੱਲੋਂ ਦਿੱਤਾ ਗਿਆ, ਉਹ ਅੱਜ ਵੀ ਉਸੇ ਤਰ੍ਹਾਂ ਕਾਇਮ ਹੈ। ਰੋਜ਼ਾ ਅਫਤਾਰੀ ਦੇ ਪ੍ਰੋਗਰਾਮ ਤੇ ਮੈਂ ਆਇਆ ਕੁਝ ਦਿਨ ਪਹਿਲਾਂ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਉੱਥੇ ਪੰਡਿਤ ਜੀ ਵੀ ਸੀ, ਉੱਥੇ ਗ੍ਰੰਥੀ ਸਾਹਿਬ ਵੀ ਸੀ, ਉੱਥੇ ਈਸਾਈ ਧਰਮ ਤੋਂ, ਦਲਿਤ ਭਾਈਚਾਰੇ ਤੋਂ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਕੀਤਾ। ਤੇ ਅੱਜ ਵੀ ਈਦ ਦਾ ਤਿਉਹਾਰ ਸਾਰੇ ਭਾਈਚਾਰਿਆਂ ਦੇ ਲੋਕ ਮਲੇਰਕੋਟਲੇ 'ਚ ਇਕੱਠੇ ਹੋ ਕੇ ਜਿਹੜਾ ਮਨਾਉਂਦੇ ਆ। ਤੇ ਉਹ ਮਲੇਰਕੋਟਲਾ ਮੈਨੂੰ ਲੱਗਦਾ ਕਿ ਅਸਲੀ ਮਲੇਰਕੋਟਲਾ ਜਿੱਦਾਂ ਦਾ ਸੁਪਨਾ ਸਾਡੇ ਆਜ਼ਾਦੀ ਜਿਹੜੇ ਘੁਲਾਟੀਏ ਸੀ ਉਹਨਾਂ ਨੇ ਦੇਖਿਆ ਸੀ, ਕਿਉਂਕਿ ਜੇ ਭਗਤ ਸਿੰਘ ਨੇ ਕੁਰਬਾਨੀ ਦਿੱਤੀ, ਰਾਜਗੁਰੂ ਸੁਖਦੇਵ ਨੇ ਦਿੱਤੀ, ਲਾਲਾ ਲਾਜਪਤ ਰਾਏ ਨੇ ਦਿੱਤੀ, ਤਾਂ ਉੱਥੇ ਇਸ਼ਫਾਕ ਉੱਲਾ ਨੇ ਵੀ ਕੁਰਬਾਨੀ ਦਿੱਤੀ ਤੇ ਹੋਰ ਵੀ ਹਜ਼ਾਰਾਂ ਮੁਸਲਮਾਨ ਭਾਈਚਾਰੇ ਚੋਂ ਵੀ ਲੋਕ ਸੀ ਜਿਨ੍ਹਾਂ ਨੇ ਕੁਰਬਾਨੀ ਦਿੱਤੀ। ਤੇ ਅੱਜ ਵੀ ਜ਼ਰੂਰਤ ਹੈ ਕਿ ਸਾਰੇ ਭਾਈਚਾਰੇ ਇਸੇ ਤਰ੍ਹਾਂ ਮਿਲ ਕੇ ਜਿਹੜਾ ਹੈ ਸਾਡਾ ਦੇਸ਼ ਨੂੰ ਕਿਹਾ ਜਾਂਦਾ ਵੀ ਇੱਕ ਗੁਲਦਸਤਾ ਹੈਗਾ, ਉਹਦੇ ਵਿੱਚ ਰਲ ਮਿਲ ਕੇ ਦੇਸ਼ ਦੀ ਚੜ੍ਹਦੀ ਕਲਾ ਲਈ ਕੰਮ ਕਰਨ। ਤੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਹੀ ਅੱਲਾ ਅੱਗੇ ਅਰਦਾਸ ਹੈ ਕਿ ਜਿਹੜੇ ਲੋਕਾਂ 'ਚ ਪਾੜਾ ਪਾਉਣ ਵਾਲੀਆਂ, ਧਰਮਾਂ ਦੇ, ਮਜ਼ਹਬਾਂ ਦੇ ਨਾਮ ਤੇ ਲੋਕਾਂ ਨੂੰ ਵੰਡਣ ਵਾਲੀਆਂ ਜਿਹੜੀਆਂ ਤਾਕਤਾਂ ਨੇ, ਉਹਨਾਂ ਦਾ ਅੰਤ ਹੋਏਗਾ ਤੇ ਲੋਕਾਂ ਨੂੰ ਜੋੜ ਕੇ ਰੱਖਣ ਵਾਲੇ ਲੋਕ ਆ ਜਿਹੜੇ ਉਹ ਅੱਗੇ ਆਉਣਗੇ।
ਸਰ, ਮੁੱਖ ਮੰਤਰੀ ਸਾਹਿਬ ਪਿਛਲੀ ਵਾਰੀ ਵੀ ਨਹੀਂ ਆਏ ਜੀ ਤੇ ਇਸ ਵਾਰੀ ਵੀ ਨਹੀਂ ਆਏ ਤਾਂ?
ਦੇਖੋ, ਕਿਉਂਕਿ ਉਹ ਦਿੱਲੀ ਸੀ ਤੇ ਤੁਹਾਨੂੰ ਪਤਾ ਹੈ ਵੀ ਜਿਹੜਾ ਨੈਸ਼ਨਲ ਲੈਵਲ ਤੇ ਕੁਝ ਇਦਾਂ ਦੇ ਘਟਨਾਕ੍ਰਮ ਚੱਲ ਰਹੇ ਆ, ਸਾਡੇ ਨੈਸ਼ਨਲ ਜਿਹੜੇ ਪਾਰਟੀ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਵੀ ਤੁਹਾਨੂੰ ਪਤਾ ਵੀ ਕਿਸ ਤਰ੍ਹਾਂ ਉਲਝਾਇਆ ਜਾ ਰਿਹਾ, ਅਰੈਸਟ ਜਿਹੜਾ ਉਹ ਕੀਤਾ ਹੋਇਆ। ਤਾਂ ਕਰਕੇ ਹੁਣ ਸਾਰੀ ਪਾਰਟੀ ਦੀ ਨੈਸ਼ਨਲ ਪੱਧਰ ਤੇ ਜਿਹੜੀ ਕਮਾਂਡ ਹੈ ਉਹ ਭਗਵੰਤ ਮਾਨ ਜੀ ਕੋਲੇ ਹੈ। ਵੈਸੇ ਤਾਂ ਸਾਨੂੰ ਬੜੀ ਖੁਸ਼ੀ ਹੈ ਵੀ ਚਲੋ ਸਾਡੇ ਲੀਡਰ ਅੱਜ, ਜਿਨ੍ਹਾਂ ਨੂੰ ਅਸੀਂ ਸੰਗਰੂਰ ਤੋਂ ਪਹਿਲਾਂ ਪਾਰਲੀਮੈਂਟ ਬਣਾਇਆ, ਅੱਜ ਪੂਰੇ ਦੇਸ਼ ਦੇ ਲੀਡਰ ਜਿਹੜੇ ਆ ਉਹ ਬਣ ਰਹੇ ਨੇ। ਪਰ ਇਹਦੇ ਨਾਲ ਇਹ ਹੈ ਵੀ ਰੁਝੇਵੇਂ ਵੀ ਵਧੇਰੇ ਜਿਹੜੇ ਆ, ਜਦੋਂ ਲੀਡਰ ਵੱਡਾ ਹੁੰਦਾ ਵੱਧ ਜਾਂਦੇ ਆ। ਤਾਂ ਇਸੇ ਕਰਕੇ ਅੱਜ ਉਹਨਾਂ ਦੇ ਮਾਤਾ ਜੀ, ਜਿਨ੍ਹਾਂ ਨੇ ਉਹ ਮੁੱਖ ਮੰਤਰੀ ਸਾਹਿਬ ਨੂੰ ਜਨਮ ਦਿੱਤਾ, ਅੱਜ ਉਹ ਮਾਤਾ ਜੀ ਸਾਡੇ ਕੋਲੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਮੈਸੇਜ ਲੈ ਕੇ ਆਏ ਆ, ਐਮਐਲਏ ਸਾਹਿਬ ਪਹੁੰਚੇ ਆ। ਸੋ ਇਹ ਮੁੱਖ ਮੰਤਰੀ ਸਾਹਿਬ ਵੱਲੋਂ ਹੀ ਮੈਸੇਜ ਜਿਹੜਾ ਸਮਝਿਆ ਜਾਵੇ, ਜਦੋਂ ਉਹਨਾਂ ਦੇ ਮਾਤਾ ਜੀ ਪਹੁੰਚ ਗਏ। ਈਦ ਦੀ ਵਧਾਈ ਉਹਨਾਂ ਨੇ ਸਾਰੇ ਭਾਈਚਾਰੇ ਨੂੰ ਜਿਹੜੀ ਆ ਉਹ ਦਿੱਤੀ ਹੈ।
ਐਜ਼ ਏ ਐਮਪੀ ਤੁਸੀਂ ਖੜ ਰਹੇ ਹੋ, ਕੀ ਵਿਜ਼ਨ ਲੈ ਕੇ ਚੱਲ ਰਹੇ ਹੋ ਸੰਗਰੂਰ ਵਾਸਤੇ ਔਰ ਮਲੇਰਕੋਟਲੇ ਵਾਸਤੇ?
ਦੇਖੋ, ਸਾਡੀ ਪਾਰਟੀ ਦੀ ਦਿੱਲੀ ਚਾਹੇ ਇੱਥੇ ਇੱਕੋ ਹੀ ਵਿਜ਼ਨ ਹੈ। ਅਸੀਂ ਕਦੇ ਵੀ, ਮੈਂ ਨਿੱਜੀ ਤੌਰ ਤੇ ਵੀ ਦੂਜਿਆਂ ਨੂੰ ਭੰਡਣ ਤੇ ਕਿਹੜੀ ਪਾਰਟੀ ਕੀ ਕਰ ਰਹੀ ਆ ਉਹਦੇ ਤੇ ਜ਼ਿਆਦਾ ਵਿਸ਼ਵਾਸ ਨਹੀਂ ਰੱਖਦਾ। ਇੱਕੋ ਡਿਵੈਲਪਮੈਂਟ ਦੇ ਏਜੰਡੇ ਤੇ ਜਿਹੜੀ ਸਾਡੀ ਪਾਰਟੀ ਕੰਮ ਕਰਦੀ ਆ ਉਹ ਤੇ ਹੀ ਮੈਂ ਕਰਦਾ। ਤੇ ਮੇਰੇ 7 ਸਾਲ ਦਾ ਮੇਰਾ ਕਹਿ ਲਓ ਵੀ ਇੱਕ ਚੁਣੇ ਹੋਏ ਨੁਮਾਇੰਦੇ ਦੇ ਤੌਰ ਤੇ ਜਿਹੜਾ ਸਿਆਸੀ ਕਰੀਅਰ ਹੋ ਚੁੱਕਿਆ। 5 ਸਾਲ ਮੈਂ ਵਿਰੋਧੀ ਧਿਰ ਦਾ ਐਮਐਲਏ ਰਿਹਾ, 2 ਸਾਲ ਤੋਂ ਮੈਂ ਹੁਣ ਸਰਕਾਰ ਦੇ ਵਿੱਚ ਮੰਤਰੀ ਆ। ਨਾ ਤਾਂ ਮੈਂ ਜਦੋਂ ਵਿਰੋਧੀ ਧਿਰ 'ਚ ਸੀ ਕਦੇ ਕਿਸੇ ਤੇ ਨਿੱਜੀ ਟੀਕਾ ਟਿੱਪਣੀ ਮੈਂ ਵਿਧਾਨ ਸਭਾ 'ਚ ਨਹੀਂ ਕੀਤੀ, ਤੇ ਹੁਣ 2 ਸਾਲਾਂ ਤੋਂ ਵੀ ਕੇਵਲ ਤੇ ਕੇਵਲ ਡਿਵੈਲਪਮੈਂਟ। ਮੇਰਾ ਹਲਕਾ ਤੁਹਾਡੇ ਨਾਲ ਆ, ਤੁਸੀਂ ਉੱਥੇ ਪਤਾ ਕਰ ਲਓ ਵੀ ਜਿਹੜੇ ਕੰਮ 40-40 ਸਾਲ ਤੋਂ ਰੁਕੇ ਹੋਏ ਸੀ, ਅਸੀਂ ਪਿਛਲੇ 2 ਸਾਲ ਦੇ ਵਿੱਚ ਉੱਥੇ ਜਿਹੜੇ ਆ ਉਹ ਕੀਤੇ ਆ। ਚਲੋ ਸਰਕਾਰ ਨੇ ਤਾਂ ਪੂਰੇ ਪੰਜਾਬ 'ਚ ਕੀਤੇ ਕੀਤੇ ਆ, ਬੜੀਆਂ ਚੀਜ਼ਾਂ ਉਹ ਨੇ ਵੀ ਜਿਹੜੀਆਂ ਅੱਜ ਤੱਕ ਕਦੇ ਕਿਸੇ ਸਰਕਾਰ ਨੇ ਕਰਨ ਬਾਰੇ ਸੋਚੀਆਂ ਹੀ ਨਹੀਂ। ਜੇ ਸਰਕਾਰਾਂ ਕਰਦੀਆਂ ਵੀ ਸੀ ਤਾਂ ਜਦੋਂ ਇਲੈਕਸ਼ਨ 'ਚ 6 ਮਹੀਨੇ ਰਹਿ ਜਾਂਦੇ ਸੀ ਉਦੋਂ ਸ਼ੁਰੂ ਕਰਦੀਆਂ ਸੀ, ਪਰ ਸਾਡੀ ਸਰਕਾਰ ਡਿਵੈਲਪਮੈਂਟ ਦਾ ਏਜੰਡਾ ਲੈ ਕੇ ਚੱਲੀ ਹੋਈ ਹੈ ਤੇ ਪਹਿਲੇ 2 ਸਾਲਾਂ ਦੇ ਵਿੱਚ ਹੀ ਬੜੇ ਇਦਾਂ ਦੇ ਕੰਮ ਨੇ ਜਿਹੜੇ ਕੀਤੇ ਨੇ। ਖਾਸ ਤੌਰ ਤੇ ਮਲੇਰਕੋਟਲੇ ਦੇ ਸੈਂਕੜੇ ਕਰੋੜ ਦੇ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਨੇ ਉਹ ਆਏ ਨੇ। ਟਰੀਟਮੈਂਟ ਪਲਾਂਟ, ਮੈਡੀਕਲ ਕਾਲਜ ਇੱਥੇ ਆ ਰਿਹਾ, ਕੁੜੀਆਂ ਵਾਲਾ ਕਾਲਜ, ਮਾਤਾ ਜੀ ਆਏ ਨੇ ਸਾਡੇ ਵਿੱਚ। ਸੋ ਲਗਾਤਾਰ ਡਿਵੈਲਪਮੈਂਟ ਦੇ ਕੰਮ ਜਾਰੀ ਨੇ ਜਿਹੜੇ ਜਾਰੀ ਰਹਿਣਗੇ, ਤੇ ਮੈਂ ਵੀ ਡਿਵੈਲਪਮੈਂਟ ਦੇ ਏਜੰਡੇ ਨੂੰ ਲੈ ਕੇ ਸੰਗਰੂਰ ਦੇ ਨੂੰ ਇਲੈਕਸ਼ਨ ਲੜ ਰਿਹਾ।
ਮਾਤਾ ਜੀ, ਕਿਵੇਂ ਕਹਿੰਦਾ ਅੱਜ
ਮੁਬਾਰਕਾਂ ਦੇਣ ਆਏ?
ਧੰਨਵਾਦ ਭਾਈ, ਬਹੁਤ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਡੇ ਕਨੀਓਂ ਸਾਰੇ ਦੇਸਾਂ ਪ੍ਰਦੇਸਾਂ 'ਚ ਬੈਠਿਆ ਮੁਸਲਿਮ ਭਾਈਚਾਰੇ ਦੀ ਸਾਂਝ ਬਣੀ ਰਹੇ। ਬਹੁਤ ਬਹੁਤ ਵਧਾਈਆਂ।
ਅਮਰ ਸਾਹਿਬ, ਕਿਵੇਂ ਦੇਖਦੇ ਹੋ CM ਸਾਹਿਬ ਵੱਲੋਂ ਵੀ ਅੱਜ ਮੁਬਾਰਕਾਂ ਜੀ?
ਬਿਲਕੁਲ ਜੀ, ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਆਉਣਾ ਸੀ, ਕਿਉਂਕਿ ਉਹ ਦਿੱਲੀ 'ਚ ਬਿਜ਼ੀ ਨੇ, ਇਸ ਕਰਕੇ ਉਹਨਾਂ ਦੇ ਮਾਨਯੋਗ ਮਾਤਾ ਜੀ ਸ਼੍ਰੀਮਤੀ ਹਰਪਾਲ ਕੌਰ ਜੀ ਸਾਰੇ ਮੁਸਲਮਾਨ ਭਰਾਵਾਂ ਨੂੰ ਮੁਬਾਰਕਬਾਦ ਦੇਣ ਲਈ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ। ਔਰ ਸਾਡੇ ਪੰਜਾਬ ਦੇ ਖੇਡ ਮੰਤਰੀ ਤੇ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਅੱਜ ਉਚੇਚੇ ਤੌਰ ਤੇ ਆਏ ਨੇ ਤੇ ਇਹਨਾਂ ਦੋਵਾਂ ਸ਼ਖਸੀਅਤਾਂ ਨੇ ਮਲੇਰਕੋਟਲਾ ਦੇ, ਪੰਜਾਬ ਦੇ, ਦੇਸ਼ ਦੇ ਔਰ ਪੂਰੇ ਵਰਲਡ ਦੇ ਵਿੱਚ ਰਹਿੰਦੇ ਮੁਸਲਮਾਨ ਭਾਈਚਾਰੇ ਨੂੰ ਈਦ ਉਲ ਫਿਤਰ ਦੀਆਂ ਮੁਬਾਰਕਾਂ ਦਿੱਤੀਆਂ ਨੇ ਔਰ ਆਪਸੀ ਭਾਈਚਾਰੇ ਲਈ, ਅਮਨ ਔਰ ਸ਼ਾਂਤੀ ਲਈ ਦੁਆਵਾਂ ਕੀਤੀਆਂ ਗਈਆਂ ਨੇ ਤਾਂ ਕਿ ਸਾਡਾ ਜਿਹੜਾ ਮਲੇਰਕੋਟਲਾ ਹੈ, ਇਹ ਸਦੀਆਂ ਤੋਂ ਇੱਕ ਗੁਲਦਸਤੇ ਦੀ ਤਰ੍ਹਾਂ ਇੱਥੇ ਦੇ ਲੋਕ ਆਪਸ ਵਿੱਚ ਰਲ ਮਿਲ ਕੇ ਬਹਿੰਦੇ ਆ ਰਹੇ ਨੇ ਔਰ ਗੁਲਦਸਤੇ ਦੇ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦੀ ਜਿਹੜੀ ਮੁਅੱਤਰ ਔਰ ਉਸ ਦੀ ਜਿਹੜੀ ਸੁਗੰਧੀ ਹੈ, ਉਸ ਦੀ ਖੁਸ਼ਬੂ ਹੈ, ਉਸ ਨੂੰ ਇੱਥੋਂ ਬਖੇਰਿਆ ਜਾ ਰਿਹਾ ਹੈ। रोके से रुकेगी न ख्यालात की खुशबू, तू लाख इसे सबकी निगाहों से छुपा रख। ਦੇਸ਼ ਦੀਆਂ ਕੁਝ ਫਿਰਕੂ ਤਾਕਤਾਂ, ਸਾਡੇ ਦੇਸ਼ ਦੀ ਕੇਂਦਰ ਦੀ ਸਰਕਾਰ ਦੇਸ਼ ਦੇ ਅੰਦਰ ਨਫ਼ਰਤ ਦੀ ਜ਼ਹਿਰ ਘੋਲ ਰਹੀ ਹੈ, ਨਫ਼ਰਤ ਦਾ ਪ੍ਰਚਾਰ ਕਰ ਰਹੀ ਹੈ ਔਰ ਅਸੀਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਆਪਸੀ ਪਿਆਰ, ਮੁਹੱਬਤ, ਭਾਈਚਾਰਾ, ਡਿਵੈਲਪਮੈਂਟ ਦੀ ਰਾਜਨੀਤੀ ਕਰਦੇ ਹਾਂ। ਅਸੀਂ ਸਕੂਲ ਆਫ ਐਮੀਨੈਂਸ ਬਣਾਏ ਨੇ, ਅਸੀਂ ਮੁਹੱਲਾ ਕਲੀਨਿਕ ਬਣਾਏ ਨੇ, ਅਸੀਂ ਮੈਡੀਕਲ ਕਾਲਜ ਬਣਾਉਣ ਜਾ ਰਹੇ ਹਾਂ, ਅਸੀਂ ਸਿਹਤ ਸਹੂਲਤਾਂ ਦੇਣ ਲਈ ਹਸਪੀਟਲਸ ਦੀ ਹਾਲਤ ਸੁਧਾਰ ਰਹੇ ਹਾਂ, ਅਸੀਂ ਸੜਕਾਂ ਵਧੀਆ ਕੀਤੀਆਂ ਨੇ, ਅਸੀਂ ਸਕੂਲਾਂ ਦੀ ਡਿਵੈਲਪਮੈਂਟ ਲਈ ਪੈਸਾ ਲੈ ਕੇ ਆਏ 10 ਕਰੋੜ 63 ਲੱਖ ਰੁਪਇਆ। ਔਰ ਤੁਸੀਂ ਦੇਖਿਆ ਇੱਥੇ ਸ਼ਹਿਰ ਦੇ ਅੰਦਰ ਇੱਕ ਬਹੁਤ ਵੱਡਾ ਸਦੀਆਂ ਤੋਂ ਗੰਦਾ ਨਾਲਾ ਸੀਗਾ, ਉਸ ਨੂੰ 14 ਕਰੋੜ ਵੀ ਰੁਪਏ ਦੀ ਲਾਗਤ ਨਾਲ ਅਸੀਂ ਬੰਦ ਕਰਵਾਇਆ ਹੈ ਔਰ 29 ਕਰੋੜ ਰੁਪਏ ਦੀ ਲਾਗਤ ਦੇ ਨਾਲ ਜ਼ਹਿਰ ਘੋਲ ਰਹੀ ਹੈ, ਨਫ਼ਰਤ ਦਾ ਪ੍ਰਚਾਰ ਕਰ ਰਹੀ ਹੈ ਔਰ ਅਸੀਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਆਪਸੀ ਪਿਆਰ, ਮੁਹੱਬਤ, ਭਾਈਚਾਰਾ, ਡਿਵੈਲਪਮੈਂਟ ਦੀ ਰਾਜਨੀਤੀ ਕਰਦੇ ਹਾਂ। ਅਸੀਂ ਸਕੂਲ ਆਫ ਐਮੀਨੈਂਸ ਬਣਾਏ ਨੇ, ਅਸੀਂ ਮੁਹੱਲਾ ਕਲੀਨਿਕ ਬਣਾਏ ਨੇ, ਅਸੀਂ ਮੈਡੀਕਲ ਕਾਲਜ ਬਣਾਉਣ ਜਾ ਰਹੇ ਹਾਂ, ਅਸੀਂ ਸਿਹਤ ਸਹੂਲਤਾਂ ਦੇਣ ਲਈ ਹਸਪੀਟਲਸ ਦੀ ਹਾਲਤ ਸੁਧਾਰ ਰਹੇ ਹਾਂ, ਅਸੀਂ ਸੜਕਾਂ ਵਧੀਆ ਕੀਤੀਆਂ ਨੇ, ਅਸੀਂ ਸਕੂਲਾਂ ਦੀ ਡਿਵੈਲਪਮੈਂਟ ਲਈ ਪੈਸਾ ਲੈ ਕੇ ਆਏ 10 ਕਰੋੜ 63 ਲੱਖ ਰੁਪਇਆ। ਔਰ ਤੁਸੀਂ ਦੇਖਿਆ ਇੱਥੇ ਸ਼ਹਿਰ ਦੇ ਅੰਦਰ ਇੱਕ ਬਹੁਤ ਵੱਡਾ ਸਦੀਆਂ ਤੋਂ ਗੰਦਾ ਨਾਲਾ ਸੀਗਾ, ਉਸ ਨੂੰ 14 ਕਰੋੜ ਵੀ ਰੁਪਏ ਦੀ ਲਾਗਤ ਨਾਲ ਅਸੀਂ ਬੰਦ ਕਰਵਾਇਆ ਹੈ ਔਰ 29 ਕਰੋੜ ਰੁਪਏ ਦੀ ਲਾਗਤ ਦੇ ਨਾਲ ਆਪਣੇ ਆਦਮਵਾਲ ਰੋਡ ਤੇ ਟਰੀਟਮੈਂਟ ਪਲਾਂਟ ਲੱਗ ਰਿਹਾ ਹੈ, ਉਹ ਵੀ ਆਪਣੇ ਆਖਰੀ ਅੰਤਮ ਪੜਾਅ ਤੇ ਹੈ। ਔਰ ਲੁਧਿਆਣਾ ਤੋਂ ਜਿਹੜੀ ਇਹ ਸੜਕ ਜਾਂਦੀ ਹੈ ਆਪਣੀ ਸੰਗਰੂਰ ਵੱਲ ਨੂੰ, 55 ਕਰੋੜ ਰੁਪਏ ਦੀ ਲਾਗਤ ਨਾਲ ਉਹ ਬਣਾ ਰਹੇ ਹਾਂ। ਅਸੀਂ ਗੁਰਦੁਆਰਾ ਹਾਦਾ ਨਾਰਾ ਦੇ ਸਾਹਮਣੇ ਡਬਲ ਰੋਡ ਕਰਕੇ ਉੱਥੇ ਮਤਲਬ ਵੀ ਬਾਕਾਇਦਾ ਗ੍ਰਿਲ ਲਗਾ ਰਹੇ ਹਾਂ ਤਾਂ ਕਿ ਉਸ ਦੀ ਖੂਬਸੂਰਤੀ ਵਿੱਚ ਇਜ਼ਾਫਾ ਹੋਵੇ। ਇਤਿਹਾਸਕ ਗੁਰਦੁਆਰਾ ਹੈ। ਔਰ ਇਸੇ ਤਰ੍ਹਾਂ ਅਸੀਂ ਨੌ ਧਰਾਣੀ ਨੂੰ ਜਾਣ ਵਾਲਾ ਇੱਕ ਮਤਲਬ ਹੈ ਵੀ 40-50 ਸਾਲਾਂ ਤੋਂ ਦੇਖਦੇ ਆਉਂਦੇ ਸੀ, ਬੜਾ ਤੰਗ ਜਿਹਾ ਪੁਲ ਸੀ, ਉਹ ਪੁਲ ਅਸੀਂ ਤੋੜ ਕੇ ਨਵਾਂ ਬਣਾਇਆ ਹੈ। ਆਦਮਵਾਲ ਰੋਡ ਤੇ ਵੀ ਜਿਹੜਾ ਦੂਸਰਾ ਪੁਲ ਹੈ, ਬਹੁਤ ਹੀ ਖਤਰਨਾਕ ਹੈ, ਉਸ ਨੂੰ ਵੀ ਅਸੀਂ ਤੋੜ ਕੇ ਮੈਂ ਉਹਦੇ ਲਈ 2 ਕਰੋੜ 71 ਲੱਖ ਰੁਪਇਆ ਲੈ ਕੇ ਆਇਆ, ਉਹ ਵੀ ਬਣਾ ਰਹੇ ਹਾਂ। ਔਰ ਇਸ ਤੋਂ ਇਲਾਵਾ ਇੱਥੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਜਦੋਂ MP ਹੁੰਦੇ ਸੀ, ਉਹਨਾਂ ਨੇ ਪਾਰਲੀਮੈਂਟ 'ਚ ਆਵਾਜ਼ ਉਠਾਈ ਸੀ ਔਰ ਇੱਥੇ ਸੀਨੀਅਰ ਸੈਕੰਡਰੀ ਜਿਹੜਾ ਗਵਰਨਮੈਂਟ ਗਰਲਜ਼ ਸਕੂਲ ਹੈ, ਉਹ ਦੋ ਸ਼ਿਫਟਾਂ ਚੱਲਦਾ ਹੈ। ਬਿਲਡਿੰਗ ਉਸ ਦੀ ਅਨਸੇਫ ਸੀ ਔਰ ਉਸ ਦੇ ਲਈ ਨਵੀਂ ਬਿਲਡਿੰਗ ਜਿਹੜੀ ਹੈਗੀ 4-5 ਮੰਜ਼ਲੀ, ਉਹ ਬਣ ਕੇ ਤਿਆਰ ਹੈ। ਅਸੀਂ ਕੋਡ ਆਫ ਕੰਡਕਟ ਤੋਂ ਬਾਅਦ, ਇਲੈਕਸ਼ਨ ਤੋਂ ਬਾਅਦ ਉਹਦਾ ਵੀ ਉਦਘਾਟਨ ਕਰਾਂਗੇ। ਲੜਕੀਆਂ ਲਈ ਅਲੱਗ ਵੱਖਰਾ ਗਵਰਨਮੈਂਟ ਕਾਲਜ ਜਿਹੜਾ ਹੈ, ਉਹ ਬਣ ਕੇ ਤਿਆਰ ਹੈ। ਔਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਤੁਸੀਂ ਦੇਖਿਆ ਸ਼ਹਿਰ ਦੇ ਅੰਦਰ ਅਸੀਂ ਸੜਕਾਂ ਬੜੀਆਂ ਵਧੀਆ ਕੀਤੀਆਂ ਨੇ, ਉਹ ਤੁਸੀਂ ਸਾਰੇ ਜਾਣਦੇ ਹੋ। ਕਰੋੜਾਂ ਰੁਪਏ ਦਾ ਅਸੀਂ ਮਤਲਬ ਵੀ ਖਰਚ ਕੀਤਾ ਹੈ। ਔਰ ਪਿੰਡਾਂ ਦੇ ਵਿੱਚ ਮੁੱਛ ਦਾ ਸਵਾਲ ਬਣਾ ਕੇ ਬਹੁਤ ਸਾਰੇ ਇਦਾਂ ਦੇ ਕੰਮ ਸੀਗੇ ਜਿਹੜੇ ਰੁਕੇ ਹੋਏ ਸੀ 35-35, 40-40 ਸਾਲ ਦੇ। ਕਈ ਮਹਿਕਮਿਆਂ ਦੇ ਨਾਲ ਮੈਨੂੰ ਪੁਲਿਸ ਵੀ ਭੇਜਣੀ ਪਈ ਔਰ ਉਹ ਸਾਰੇ ਕੰਮ ਜਿਹੜੇ ਨੇ ਉਹ ਕਰਵਾ ਦਿੱਤੇ ਗਏ ਨੇ। ਪਾਣੀ ਦਾ ਨਿਕਾਸ ਬੜਾ ਮਾੜਾ ਸੀ, ਇੱਥੇ ਲੱਕ ਲੱਕ ਪਾਣੀ ਖੜ੍ਹ ਜਾਂਦਾ ਸੀ। ਸਰਹੰਦੀ ਗੇਟ, ਕੇਲੋਂ ਗੇਟ, ਕਮਲ ਸਿਨੇਮਾ ਰੋਡ, ਸੱਟਾ ਚੌਂਕ, ਦਿੱਲੀ ਗੇਟ, ਔਰ ਲੋਕਾਂ ਨੂੰ ਬੜੀ ਆਫਤ ਹੋ ਜਾਂਦੀ ਸੀ ਜੇ ਬਾਰਿਸ਼ ਹੋ ਜਾਂਦੀ ਸੀ। ਹੁਣ ਅਸੀਂ ਉੱਥੇ ਕੀ ਕੀਤਾ? ਅਸੀਂ ਉੱਥੇ ਵੱਡੇ ਪਾਈਪ ਪਵਾ ਕੇ ਉਹ ਨਿਕਾਸ ਦਾ ਜਿਹੜਾ ਹੈ ਪਾਵਰ ਜਿਹੜੀ ਹੈ ਉਹ ਚਾਰ ਗੁਣਾ ਵਧਾਤੀ। ਹੁਣ ਵੀ ਬਾਰਿਸ਼ਾਂ ਹੋਈਆਂ ਐਤਕੀ, ਹਾਲਾਂਕਿ ਕੰਮ ਕੰਪਲੀਟ ਨਹੀਂ ਹੋਇਆ ਸੀ, ਫਿਰ ਵੀ ਕਿਤੇ ਵੀ ਪਾਣੀ ਨਹੀਂ ਖੜਿਆ ਤੇ ਸ਼ਹਿਰ ਨੂੰ ਇੱਕ ਵਧੀਆ ਦਿੱਖ ਦੇਣ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਮੈਡੀਕਲ ਕਾਲਜ ਜਿਹੜਾ ਹੈ ਉਹ ਮਲੇਰਕੋਟਲੇ ਦੀ ਧਰਤੀ ਦੇ ਜਿੱਥੇ ਕੂਕਾ ਮੈਮੋਰੀਅਲ ਹੈ, ਉਹਦੇ ਕੋਲੇ ਬਣਾਵਾਂਗੇ। 100 ਵਿੱਘਾ ਔਰ 75 ਵਿੱਘਿਆਂ 'ਚ 460 ਬਿਸਤਰਿਆਂ ਦਾ ਹਸਪੀਟਲ, ਉਹਦੀ ਫਾਈਲ ਤਿਆਰ ਹੋ ਕੇ, ਕਿਉਂਕਿ ਉਹ ਜਗ੍ਹਾ ਆਰਮੀ ਦੀ ਹੈ, ਡਿਫੈਂਸ ਲੈਂਡ ਹੈ, ਔਰ ਉਹ ਦਿੱਲੀ ਮਤਲਬ ਭੇਜੀ ਹੋਈ ਹੈ। ਅਨਕਰੀਬ ਉਸ ਦੀ ਸੈਂਕਸ਼ਨ ਆ ਜਾਏਗੀ ਔਰ ਇਲੈਕਸ਼ਨ ਤੋਂ ਬਾਅਦ ਇਨਸ਼ਾਅੱਲਾ ਉਹ ਕਾਲਜ ਵੀ ਅਸੀਂ ਸ਼ੁਰੂ ਕਰਾਵਾਂਗੇ।
ਫੋਟੋ ਲੈਣੀ ਅਖਬਾਰ ਸਰ, ਪ੍ਰਿੰਟ ਲਈ ਮਾੜੀ ਫੋਟੋ ਇੱਥੇ ਬਲਜੀਤ ਫੋਟੋ ਖਿੱਚ।
ਹਾਂਜੀ, ਆ ਲਓ।
ਮੇਰੇ ਵੱਲੋਂ ਸਮੂਹ ਦੇਸ਼ ਵਾਸੀਆਂ ਤੇ ਮਲੇਰਕੋਟਲਾ ਵਾਸੀਆਂ ਨੂੰ ਈਦ ਉਲ ਫਿਤਰ ਦੇ ਪਵਿੱਤਰ ਮੌਕੇ ਤੇ ਬਹੁਤ-ਬਹੁਤ ਮੁਬਾਰਕਬਾਦ। ਇਹ ਤਿਉਹਾਰ ਆਪ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਤਰੱਕੀਆਂ ਲੈ ਕੇ ਆਵੇ। ਮਲੇਰਕੋਟਲਾ ਪੁਲਿਸ ਵੱਲੋਂ ਇਸ ਮੌਕੇ ਤੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਹਨ ਤਾਂ ਜੋ ਸਭ ਲੋਕ ਈਦ ਦੇ ਤਿਉਹਾਰ ਦੀਆਂ ਖੁਸ਼ੀਆਂ ਨੂੰ ਅਮਨ ਅਤੇ ਸ਼ਾਂਤੀ ਨਾਲ ਮਨਾ ਸਕਣ। ਧੰਨਵਾਦ। ਜੈ ਹਿੰਦ।